ਮੇਰੇ ਦੋਸਤੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮੇਰਿਆਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ ਮਿੱਤਰੋ? ਲੋ ਜੀ, ਕਰਤੀ ਜੀ ਵਲੋਗ ਦੀ ਸਟਾਰਟਿੰਗ ਤੇ ਛੱਡ ਆਈਏ ਭੁੱਕੀ ਨੂੰ ਦੁਕਾਨ ਤੇ। ਕਰਦੇ ਆਂ ਸਟਾਰਟ ਆਪਣੀ ਬਾਈਕ ਤੇ ਚੱਲਦੇ ਆਂ ਫਿਰ। ਜੀ ਬਾਬਿਓ, ਆ ਗਿਆ ਜੀ ਉੱਤੇ। ਭੁੱਕੀ ਨੂੰ ਛੱਡ ਆਏ ਸੀ ਮੇਰੇ ਵੀਰੋ ਤੇ ਗੋਲੀ ਨੂੰ ਲੈ ਆਏ। ਖੋਲਦੇ ਆਂ ਖੁੱਡੇ ਤੇ ਕੱਲ ਆਂਡੇ ਵੀ ਧਰਤੇ ਸੀ ਤੇ ਚੰਗੀ ਤਰ੍ਹਾਂ ਆਪਾਂ ਦਿਖਾਏ ਨਹੀਂ ਨਾ ਕੱਲ ਯਾਰ ਵਲੋਗ ਬਣਿਆ ਸਹੀ, ਕਿਉਂਕਿ ਬਾਹਰ ਜਾਣਾ ਪੈ ਗਿਆ ਸੀ, ਤਾਂ ਕਰਕੇ ਨਾ ਪਰਸੋਂ ਵਾਲਾ ਲੋਡ ਉਹ ਵਲੋਗ ਅਪਲੋਡ ਕਰਿਆ ਤੇ ਉਹ ਹੁਣ ਕਰਿਆ ਆਪਾਂ ਪਰਸੋਂ ਵਾਲਾ ਹੁਣ ਜੇ ਕਰਿਆ ਘੰਟੇ ਕੁ ਪਹਿਲਾਂ, ਤੇ ਜਿਹੜਾ ਕੱਲ ਵਾਲਾ ਹੈ ਉਹ ਰਾਤ ਨੂੰ ਕਰ ਦਾਂਗੇ ਤੇ ਫਿਰ ਸੈਟਿੰਗ ਸਹੀ ਹੋ ਜਾਊਗੀ, ਠੀਕ ਹੈ ਕਿ ਨਹੀਂ? ਆ ਜਿਹੜਾ ਆਪਾਂ ਹੁਣ ਬਣਾਈ ਜਾਂਦੇ ਆ ਇਹ ਕੱਲ ਕਰ ਦਾਂਗੇ, ਐਵੇਂ ਸਿਸਟਮ ਸਹੀ ਰਹਿੰਦਾ ਯਾਰ। ਐਵੇਂ ਦੋ ਵਲੋਗ ਪਹਿਲਾਂ ਪਏ ਸੀ, ਉਹ ਅਪਲੋਡ ਨਹੀਂ ਕਰੇ, ਤਾਂ ਕਰਕੇ ਅੱਜ ਆਪਾਂ ਨੂੰ ਦੋ ਅਪਲੋ ਦੋ ਵਲੋਗ ਅਪਲੋਡ ਕਰਨੇ ਪੈਣਗੇ। ਤੇ ਖੁੱਡੇ ਖੋਲਦੇ ਆ ਚੋਪਰ ਨੂੰ ਕਰਿਆ ਨਹੀਂ ਮੈਂ ਫੋਨ ਤੇ ਗਿਆਨੀ ਨੂੰ ਛੱਡ ਕੇ ਆ ਥੱਲੇ ਆ ਕੇ ਸੋ ਹੀ ਗਏ ਸੀ। ਸੋ ਤਾਂ ਕੀ ਬਸ ਪੈ ਗਏ ਸੀ ਯਾਰ, ਤੇ ਤਾਂ ਕਰਕੇ ਬਸ ਥੋੜਾ ਉਹ ਹੋ ਰਿਹਾ। ਤੇ ਖੋਲਦੇ ਆ ਖੁੱਡੇ, ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ, ਖੋਲੇ ਖੁੱਡੇ ਤੇ ਅੱਜ ਮੇਰੇ ਹਿਸਾਬ ਨਾਲ ਜੋੜੀਆਂ ਤੋੜਨੀਆਂ ਪੈਣਗੀਆਂ। ਇਹ ਵੀ ਦੱਸਦੇ ਕਿਉਂ ਤੋੜਨੀਆਂ ਪੈਣਗੀਆਂ। ਤੇ ਇਹਨੂੰ ਆਂਡੇ ਨੂੰ ਧਰੇ ਨੂੰ ਕਿੰਨੇ ਦਿਨ ਹੋ ਗਏ ਬਾਬਿਓ? ਇਹਨੂੰ ਹੋ ਗਏ ਲਗਭਗ, ਇਹਨੇ ਧਰੇ ਸੀ ਤਿੰਨ ਤਰੀਕ ਨੂੰ ਧਰੇ ਸੀ, ਅੱਜ ਹੋ ਗਈ ਬਾਰਾਂ। ਹੋਪ ਸੋ ਕਿੰਨੀ ਆ, ਹੋਪ ਸੋ ਬਾਰਾਂ ਤਰੀਕ ਅੱਜ। ਚਲੋ ਕੋਈ ਨਾ, ਉਹ ਤਾਂ ਦੇਖ ਲਾਂਗੇ, ਇਹ ਤਾਂ ਦਿਨ ਪਏ ਆ ਮੇਰੇ ਹਿਸਾਬ ਨਾਲ ਇਹਨਾਂ ਦੇ। ਤੇ ਪਿਛਲੀ ਵਾਰੀ ਬੱਚੇ ਮਰ ਗਏ ਸੀ, ਤਾਂ ਕਰਕੇ ਆਪਾਂ ਹੁਣ ਲਾਪਰਵਾਹੀ ਨਹੀਂ ਕਰਦੇ। ਤੇ ਇੱਕ ਆਂਡਾ ਤਾਂ ਆਤਾ ਰੱਖਿਆ, ਠੀਕ ਹੈ ਕਿ ਨਹੀਂ? ਆ ਪਿਆ, ਛੋਟਾ ਨਹੀਂ ਹੈ ਕਿਵੇਂ ਸੈੱਟ ਹੈ ਬਾਬੇ ਆਂਡਾ ਤਾਂ। ਤੇ ਇੱਕ ਆਤਾ ਰੱਖਿਆ ਆਂਡਾ, ਇੱਕ ਇੱਧਰ ਤਾਂ ਰੱਖਿਆ ਆਂਡਾ। ਦਿਖਾ ਦਈਏ ਆ ਬੱਚਿਆਂ ਦੇ ਕਰਕੇ ਥੋੜਾ ਉਹ ਹੋਈ ਜਾਂਦਾ। ਇਹ ਆ ਪਿਆ, ਠੀਕ ਹੈ, ਆ ਜੋੜੀ ਦਾ ਇੱਕ ਆਤਾ ਰੱਖਿਆ ਪੂਰੂ ਦਾ ਆਂਡਾ, ਪੂਰੂ ਤੇ ਲਾਲ ਚੀਨੀ ਕਬੂਤਰੀ ਹੈ। ਤੇ ਸੈਟਿੰਗ ਕਰਨੀ ਪਊ ਇਹਨਾਂ ਦੀ। ਇਹਨਾਂ ਥੱਲੇ ਬੱਚੇ ਇਹ ਬੱਚੇ ਵੀ ਬੱਚੇ ਵੀ ਕੱਢ ਰੱਖੇ ਇਹਨਾਂ ਨੇ, ਇਹਨਾਂ ਦੇ ਬੱਚੇ ਐ ਤੇ ਆਂਡਾ ਵੀ ਧਰ ਲਿਆ, ਤਾਂ ਕਰਕੇ ਇਹਨਾਂ ਦੀ ਸੈਟਿੰਗ ਕਰਨੀ ਪਊਗੀ। ਆਹੀ ਜੋੜਿਆਂ ਦੀ ਯਾਰ ਆਪਾਂ ਬੱਚੇ ਹੋਰ ਕਢਾਣੇ ਨਹੀਂ, ਤਾਂ ਕਰਕੇ ਆਪਾਂ ਰਾਤ ਕਿਹਾ ਸੀ ਮਤਲਬ ਹੋਰ ਬੱਚੇ ਨਹੀਂ ਚਾਹੀਦੇ, ਇਹਨਾਂ ਜੋੜੀਆਂ ਦੇ ਨਹੀਂ ਚਾਹੀਦੇ ਆਪਾਂ ਨੂੰ ਜੋੜੀਆਂ, ਆਪਾਂ ਹੋਰ ਲਾਵਾਂਗੇ ਕਬੂਤਰੀਆਂ ਤੋੜ ਕੇ, ਜੋੜੀਆਂ ਪਾੜ ਕੇ ਤੇ ਹੋਰ ਕਬੂਤਰ ਨਾਲ ਲਾ ਕੇ ਫਿਰ ਕਢਾਵਾਂਗੇ ਬੱਚੇ। ਤੇ ਇਹਨਾਂ ਦਾ ਦੇਖ ਲਾਂਗੇ ਰਿਜ਼ਲਟ ਕਿਵੇਂ ਆ, ਵਧੀਆ ਹੋਏ ਤਾਂ ਹੋਰ ਕਢਾ ਲਾਂਗੇ। ਤੇ ਆਂਡੇ ਐਂ ਕਰ ਲਾਂਗੇ, ਸਾਂਭ ਕੇ ਧਰ ਲਾਂਗੇ ਆਂਡੇ ਇਹਨਾਂ ਦੇ ਨਿਸ਼ਾਨੀ ਲਾ ਕੇ, ਜੇ ਵਧੀਆ ਬੱਚੇ ਹੋਏ ਆਹੀ ਆਂਡਿਆਂ ਦੇ ਬੱਚੇ ਕਢਾ ਲਾਂਗੇ ਆਪਾਂ। ਨਾਲੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਬੱਚੇ ਨਿਕਲਦੇ ਆ ਕਿ ਨਹੀਂ।
ਲਾ ਦਸ ਪੰਦਰਾਂ ਦਿਨ ਬਾਅਦ ਵੀ ਆਂਡਾ ਖਰਾਬ ਤਾਂ ਨਹੀਂ ਹੁੰਦਾ, ਨਾਲੇ ਐਕਸਪੀਰੀਅੰਸ ਹੋ ਜੂਗਾ ਮਾੜਾ ਮੋਟਾ। ਤੇ ਚੋਬਰ ਨੂੰ ਕਰਤਾ ਮੈਂ ਫੋਨ, ਸਕੈਚ ਵੀ ਕਿਹਾ ਮੈਂ ਚੋਬਰ ਨੂੰ, ਮੈਂ ਕਿਹਾ ਪਿਆ ਹੋਇਆ ਤਾਂ ਲੈ ਆਈ, ਬਾਕੀ ਕੋਈ ਨਾ ਲੈ ਆਵਾਂਗੇ ਆਪਾਂ। ਤੇ ਆਈ ਜਾਂਦਾ ਚੋਬਰ, ਫਿਰ ਦੇਖਦੇ ਆਂ। ਕਿਉਂ ਤੇ ਉਹ ਕਰਨੀ ਜੀ ਤਾਂ ਮਿਲੀ ਨਹੀਂ ਆਪਣੀ ਜਿਹਦੇ ਨਾਲ ਟਰੇਆ ਸਾਫ਼ ਕਰਦੇ ਆ। ਉਹ ਝਾੜੂ ਨਾਲ ਮਾੜੀ ਮੋਟੀ ਕਰਤੀ, ਮਾੜੀ ਮੋਟੀ ਤਾਂ ਨਹੀਂ, ਉਹ ਤਾਂ ਜਮਾਂ ਸਾਫ਼ ਕਰਤੀ। ਮਤਲਬ ਉਹਦੇ ਨਾਲ ਯਾਰ ਜਮਾਂ ਸੈੱਟ ਸਾਫ਼ ਹੋ ਜਾਂਦੀ ਆ। ਪਤਾ ਨਹੀਂ ਕਿੱਥੇ ਡੇਗਦੀ ਯਾਰ ਰੱਖ ਕੇ, ਪਤਾ ਨਹੀਂ ਉਰੀ ਪਈ ਤਾਂ ਉਰੀ ਕਿਤੇ ਹੋਊਗੀ। ਚਲੋ ਕੋਈ ਨਹੀਂ, ਦਾਣੇ ਕਰ ਲਏ ਰੈਡੀ ਆਪਾਂ ਜਮਾਂ ਸੈੱਟ ਤੇ ਰੱਖ ਦਈਏ। ਚੋਬਰ ਵੀ ਆ ਗਿਆ ਸੀ, ਬਾਕੀ ਸਕੈਚ ਲੈ ਆਇਆ। ਤੇ ਇੱਧਰ ਆ ਟਰੇ ਧਰਨੀ ਹੈ। ਉਹ ਆ ਕਿਉਂ ਰਿਹਾ? ਆਏ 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 ਆਏ। ਬੱਚਾ ਪੁੱਠਾ ਕਰ ਰੱਖਿਆ ਸੀ। ਮੈਂ ਕਹਾਂ ਮੈਂ ਕਹਾਂ ਕੀ ਕਰ ਰੱਖਿਆ ਭੈਣ ਦੇ ਯਾਰਾਂ ਨੇ, ਬੱਚਾ ਪੁੱਠਾ ਕਰ ਰੱਖਿਆ। ਯਾਰ ਟਰੇ ਵੀ ਧਰਦੀ ਹੈ ਕਿਵੇਂ?
ਬੱਚੇ ਆਂਡੇ ਨਾ ਖਰਾਬ ਕਰਦੇ ਨੇ, ਬੱਚੇ ਉੱਤੇ।
ਕੋਈ ਨਹੀਂ, ਕੋਈ ਨਹੀਂ, ਚੱਕਦੇ ਆ ਇਹਨਾਂ ਦਾ, ਕਰਦੇ ਆ ਇਲਾਜ ਯਾਰ, ਕੋਈ ਕਰਨਾ ਤਾਂ ਪਊਗਾ ਹੀ। ਆਏ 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 ਤੇ ਆਇਓ। ਹੋਰ ਫਿਰ ਨਾਲ ਦੀ ਨਾਲ ਹੀ ਤੋੜਨੇ ਪੈਣਗੇ। ਖੁੱਡੇ ਵੀ ਨਹੀਂ ਬਹੁਤ ਸਾਫ, ਪਾਣੀ ਵੀ ਜਮਾਂ ਹੀ ਥੱਲੇ ਜਾ ਰਿਹਾ, ਉਹ ਜਮਾਂ ਹੀ ਇੰਨੀ ਉਂਗ- ਸਾਰਾ ਅੰਗੂਠਾ ਜਿਹਾ ਵੜ ਗਿਆ। ਪਰ ਚੋਬਰਾ ਪਾਣੀ ਭਰੀਏ ਪਹਿਲਾਂ ਤਾਂ, ਪਾਣੀ ਬਹੁਤ ਥੱਲੇ ਆਇਆ। ਅੱਜ ਕਿਵੇਂ ਵਗ ਗਿਆ? ਕੱਲ ਤਾਂ ਭਰ ਕੇ ਗਏ ਸੀ ਹਨਾ? ਹਾਂ, ਭਰ ਕੇ ਗਿਆ ਸੀ, ਮੈਂ ਹੀ ਪਾਇਆ ਸੀ ਕੱਲ ਤਾਂ। ਚਲੋ ਗਰਮੀ 'ਚ ਸੁੱਕ ਸੁੱਕ ਵੀ ਜਾਂਦਾ ਕਈ ਵਾਰੀ। ਤੇ ਬਾਕੀ ਬੱਚੇ ਠੂੰ ਚੁਗਦੇ ਤਾਂ ਹੈਗੇ ਆ, ਉਹ ਦੇਖੋ ਚੁੰਝਾਂ ਮਾਰੀ ਜਾਂਦੇ ਥੱਲੇ। ਤੇ ਕੋਈ ਨਹੀਂ ਯਾਰ, ਦੇਖਦੇ ਆ ਕੀ ਬਣਦਾ ਇਹਨਾਂ ਦਾ ਵੀ, ਕਰਦੇ ਆ ਕੋਈ ਇਲਾਜ ਫਿਰ, ਕਰਨਾ ਤਾਂ ਪਊਗਾ, ਨਹੀਂ ਤਾਂ ਆਂਡੇ ਧਰ ਧਰ ਕਬੂਤਰੀਆਂ ਐਵੇਂ ਕਮਜ਼ੋਰ ਹੋਈ ਜਾਣਗੀਆਂ, ਕੀ ਫਾਇਦਾ ਉਹ ਗੱਲ ਦਾ। ਬਾਬਿਓ ਮੈਂ ਫੀਡਰ ਵਾਲਾ ਢੱਕਣ ਜਾ ਭਾਲੀ ਜਾਂਦਾ ਸੀ, ਮੈਂ ਕਿਹਾ ਜੇ ਬੱਚੇ ਚੱਕਾਂਗੇ ਫੀਡ ਵੀ ਕਰਨੀ ਪਊਗੀ ਆਪਾਂ ਨੂੰ। ਤੇ ਆਪ ਪਿਆ ਬਾਬਿਓ ਢੱਕਣ ਪਿਆ ਫੀਡਰ ਵਾਲਾ, ਠੀਕ ਹੈ ਕਿ ਨਹੀਂ? ਇਹਦੇ ਥੱਲੇ ਬੋਤਲ ਤੇ ਕੱਸ ਕੇ ਤੇ ਦਿਖਾਵਾਂਗੇ, ਉਹ ਸਾਰਾ ਪ੍ਰੋਸੈਸ ਦਿਖਾ ਦਾਂਗੇ, ਅੱਜ ਕੋਈ ਗੱਲ ਨਹੀਂ। ਤੇ ਇੱਕ ਵਾਰੀ ਇਹਨੂੰ ਉਰੇ ਧਰ ਦਈਏ, ਇਹਦੀ ਲੋੜ ਹੁਣ ਪਊਗੀ, ਠੀਕ ਹੈ ਕਿ ਨਹੀਂ? ਵਧੀਆ ਫੀਡ ਹੁੰਦੀ ਹੈ ਬਾਬਿਓ, ਪੂਰੀ ਜਚਾ ਕੇ ਹੁੰਦੀ ਹੈ। ਬਸ ਉੱਤੋਂ ਥੋੜੇ ਜਿਹੇ ਦਸ ਕੁ ਛੋਲੇ ਦੇ ਦਿਓ, ਇਹਦੇ ਨਾਲ ਛੋਲੇ ਖਵਾਏ ਨਹੀਂ ਜਾਂਦੇ ਕਿਉਂਕਿ ਛੋਲੇ ਦਾ ਸਾਈਜ਼ ਵੱਡਾ ਹੁੰਦਾ। ਆ ਪੈਪ ਥੋੜੀ ਜਿਹੀ ਉਹ ਹੈ ਛੋਲੇ ਦਾ, ਫਿਰ ਤਾਂ ਕਰਕੇ ਸਰੋਂ ਸਰੋਂ ਇਹਦੇ ਨਾਲ ਖਵਾਈ ਜਾਂਦੀ ਹੈ। ਤੇ ਬਾਕੀ ਪਾਣੀ ਪੂਣੀ ਭਰਤਾ ਆਪਾਂ, ਆਪ ਹੀ ਬੋਤਲ ਫੁੱਲ ਕਰਤਾ ਜਮਾ। ਤੇ ਇਹਨੂੰ ਵੀ ਖੁੱਲਾ ਛੱਡਦੇ ਆ, ਚਲੋ ਛੱਡਾਂਗੇ ਕੋਈ ਨਹੀਂ। ਬਾਕੀ ਬੱਚੇ ਚੁੰਝਾਂ ਮਾਰੀ ਜਾਂਦੇ ਆ ਯਾਰ, ਤੁਹਾਡੇ ਸਾਹਮਣੇ ਹੀ ਹੈ। ਬਸ ਇੱਕ ਬੱਚਾ ਉਹ ਖੜਿਆ, ਬਾਕੀ ਤਾਂ ਮਾਰੀ ਜਾਂਦੇ ਚੁੰਝਾ, ਸਿੱਖੇ ਆਣਗੇ ਯਾਰ, ਦਸ ਕੁ ਦਿਨਾਂ ਤੱਕ ਪੂਰੇ ਸਿੱਖੇ ਆਣਗੇ। ਤੇ ਪੂਰੂ ਬਹਿ ਗਿਆ ਆਂਡੇ ਤੇ, ਇਹਨਾਂ ਦਾ ਇਲਾਜ ਕਰਨਾ ਪਊਗਾ। ਤੇ ਦੋ ਬੱਚੇ ਉੱਤੇ ਨੇ ਤੇ ਉਹ ਛੋਟੇ ਨੇ ਹਲੇ, ਉਹ ਨਹੀਂ ਚੱਕਦੇ, ਉਹ ਠਹਿਰ ਕੇ ਚੱਕਾਂਗੇ ਚਾਰ ਕੁ ਦਿਨਾਂ ਬਾਅਦ, ਚਾਰ ਪੰਜ ਦਿਨਾਂ ਬਾਅਦ। ਹਾਂਜੀ ਮੇਰੇ ਵੀਰੋ, ਦਾਣੇ ਦੋਣੇ ਖਾ ਲਏ, ਬਾਕੀ ਕਬੂਤਰਾਂ ਨੇ ਫੀਡ ਫੂਡ ਵੀ ਕਰਤੀ ਤੇ ਪਹਿਲਾਂ ਨਾਲੋਂ ਘੱਟ ਕਰਨ ਲੱਗ ਗਏ। ਪਹਿਲਾਂ ਤਾਂ ਫੁੱਲ ਖਵਾਇਆ ਕਰਦੇ ਬੱਚਿਆਂ ਨੂੰ ਤੇ ਹੁਣ ਖਵਾਉਂਦੇ ਨਹੀਂ ਕਿਉਂਕਿ ਆਂਡਿਆਂ ਤੇ ਬਹਿ ਜਾਂਦੇ ਆ ਮੇਰੇ ਹਿਸਾਬ ਨਾਲ, ਤਾਂ ਕਰਕੇ। ਤੇ ਬੱਚੇ ਚੱਕ ਲੈਂਦੇ, ਉਹ ਚੀਂਚੀ ਕਰੀ ਜਾਂਦੇ, ਉਹ ਭੁੱਖੇ ਨੇ ਹਲੇ, ਤਾਂ ਕਰਕੇ ਹੁਣ ਇੰਨਾ ਖਵਾਉਂਦੇ ਨਹੀਂ। ਚਲੋ ਦੇਖਦੇ ਹਾਂ, ਦਸ ਕੁ ਮਿੰਟ ਹੋਰ ਦੇਖਦੇ ਹਾਂ, ਜੇ ਖਵਾ ਤਾਂ ਠੀਕ ਹੈ, ਨਹੀਂ ਤਾਂ ਚੱਕ ਕੇ ਆਪਾਂ ਫੀਡ ਕਰ ਦਾਂਗੇ, ਦਿੱਕਤ ਵਾਲੀ ਕੋਈ ਗੱਲ ਨਹੀਂ। ਤੇ ਇਹਦੇ 'ਚ ਬੱਚੇ ਵੀ ਚੱਕਣੇ ਆਪਾਂ, ਉਹ ਬੈਠੇ ਰੱਤੇ ਬਾਪ ਮਿੱਤਰ ਹੋਏ ਆ ਰੱਤਿਆਂ ਦਾ, ਤੇ ਉਹ ਕਰੀ ਜਾਂਦੀ ਹੈ ਫੀਡ ਲਗਭਗ ਤਾਂ ਜਿੰਨੀ ਕਰੂਗੀ ਠੀਕ ਆ। ਅੱਜ ਅੱਜ ਲਾਸਟ, ਤੇ ਕੱਲ ਤੋਂ ਫਿਰ ਆਪਾਂ ਕਰਿਆ ਕਰਾਂਗੇ, ਅੱਜ ਵੀ ਕਰ ਦਾਂਗੇ ਮਾੜੀ ਮੋਟੀ ਕਰਨੀ ਹੋਈ ਤਾਂ। ਜੀ ਬਾਬਿਓ, ਤੋੜਦੀਆਂ ਜੋੜੀਆਂ ਤੇ ਬੱਚੇ ਚੱਕ ਲਈਏ ਤੇ ਚੋਬਰ ਆਈ ਜਾਂਦਾ, ਮੈਂ ਬਣਾਉਣਾ ਵਲੋਗ ਤੇ ਚੋਬਰ ਚੱਕ ਕੇ ਸ਼ਿਫਟ ਕਰ ਦੂਆ, ਦਿਖਾਉਂਦੇ ਆ ਤੁਹਾਨੂੰ। ਆਇਆ ਚੋਬਰਾ ਕਿੱਥੇ ਰਹਿ ਗਿਆ, ਕਿੱਥੇ ਰਹਿ ਗਿਆ, ਕਿੱਧਰ ਵਗ ਗਿਆ ਓਏ, ਕੀ ਕਰੀ ਜਾਂਦਾ ਤੂੰ? ਲੈ ਫਿਰ ਪਹਿਲਾਂ ਕਬੂਤਰ ਛੱਡ ਦੇ ਇੱਧਰ, ਪਟਿਆਲਾ ਵਾਲਾ ਛੱਡ ਦੇ, ਹੈੱਡ ਛੱਡ ਦੇ ਤੇ ਭੂਰੂ ਛੱਡ ਦੇ, ਤਿੰਨ ਕਬੂਤਰ ਇੱਧਰ ਦੇ।
ਆਂਡੇ ਦੋਰੇ ਧਰ ਲੈ ਪੂਰੇ ਹੁਣ ਕਿਵੇਂ ਕੋਈ ਚੱਕਰ।
ਉਹ ਤਾਂ ਕਬੂਤਰੀ ਧਰੂਗੀ ਧਰੂਗੀ ਜਦੋਂ ਚੱਕ ਲਾਂਗੇ ਯਾਰ। ਇੱਕ ਵਾਰੀ ਆਂਡੇ ਨਾ ਚੱਕੀ, ਮਿਕਸ ਨਾ ਕਰੀ, ਨਿਸ਼ਾਨੀ ਲਾਵਾਂਗੇ।
ਫੀਡ ਕਰ ਲਾਂਗੇ।
ਹੈਂ
ਮੈਂ ਫੀਡ ਕਰੀ ਜਾਂਦਾ ਬੱਚਿਆਂ ਦਾ।
ਕਰਨ ਦੇ ਕਰਨ ਦੇ ਕੋਈ ਨਹੀਂ, ਲਿਆ ਚੱਕ ਲਿਆ, ਕੋਈ ਨਹੀਂ, ਖੜਾ ਮੈਂ, ਮੈਨੂੰ ਫੜਾ ਚੱਲ, ਮੈਂ ਛੱਡ ਦੂੰਗਾ।
ਲੈ ਛੱਡ ਕੇ ਆ।
ਲੋ ਜੀ, ਪਟਿਆਲੇ ਵਾਲਾ ਛੱਡਦੀ ਪਹਿਲਾਂ ਲਾਲ ਚੀਨਾ ਚਿੱਟੀਆਂ ਦਾ।
ਜਾ ਬੈਠ ਜਾ।
ਉਹ ਬੱਚਾ ਕਿੱਥੇ ਆ ਕੇ ਬੈਠਾ ਹੈ?
ਗੇਟ ਆ, ਗੇਟ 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 ਬਾ ਕਬੂਤਰੀ ਬਾਹਰ ਆਊਗੀ।
ਉਹ ਬੱਚਾ ਕਿਵੇਂ ਯਾਰ, ਛੋਟਾ ਹੈ, ਕੀ ਚੱਕ ਦਿੱਕਤ ਹੋ ਰਹੀ ਹੈ ਤੇਰਾ? ਲਿਆ ਇਹ ਲਿਆ,
ਕਿਹੜੇ ਬੱਚੇ ਦੀ ਦਿੱਕਤ ਹੋ ਰਹੀ ਹੈ?
ਉਹ ਛੋਟਾ ਜਿਹੜਾ ਹੈਗਾ ਯਾਰ, ਮੈਨੂੰ ਗਲਤ ਜਿਹਾ ਲੱਗੀ ਜਾਂਦਾ ਉਹ।
ਪਟਿਆਲਾ ਦਾ।
ਨਾ ਨਾ ਸਾਤੇ ਵਾਲਾ। ਲੋ ਜੀ, ਤਿੰਨ ਕਬੂਤਰ ਚੱਕ ਲਏ ਉਰੋਂ।
ਮੈਂ ਅੰਦਰ ਹੀ ਲੈ
ਤੇ ਕੀ ਹੋ ਗਿਆ ਹੁਣ? ਬਾਬੇ ਵਾਲਾ ਕਬੂਤਰ ਨੂੰ ਤੰਗ ਬੜਾ ਕਰਦਾ ਯਾਰ। ਜੀ ਮੇਰੇ ਵੀਰੋਂ, ਬੱਚੇ ਵੀ ਚੱਕ ਲਏ ਤੇ ਫੀਡ ਕਰੀ ਹੋਈ ਹੈ ਫੁੱਲ ਹੈ ਜੀ, ਕੋਈ
ਛੱਡ ਦੇ ਮੈਨੂੰ, ਮੈਂ ਅੰਦਰ ਹੀ ਲੈ ਜਾਂਦੀ। ਆਇਓ ਆਇਓ ਆਇਓ, ਲੈ ਗੇਟ ਲਾ।
ਐਂ ਤਾਂ ਕੀ ਆ, ਫੜਾ ਦਿਆਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਪਾਂ ਵੀ ਚੱਕ ਲਿਆਈਏ ਰੱਤੇ, ਚੱਕ ਲਿਆਉਂਦੇ ਆਪਾਂ ਤੇ ਆਂਡੇ ਵੀ ਚੱਕਦੇ ਆ, ਨਿਸ਼ਾਨੀਆਂ ਲਾ ਕੇ ਫੇਰ ਰੱਖਾਂਗੇ ਬਾਬੇ। ਇੱਕ ਬੱਚਾ ਚੱਕਦਾ, ਇੱਕ ਚ ਹੱਥ 'ਚ ਫੋਨ ਹੈ ਤਾਂ ਕਰਕੇ ਇੱਕੋ ਚੱਕਣਾ ਪਊ ਆਪਾਂ ਨੂੰ। ਤੇ ਫੀਡ ਤਾਂ ਜਮਾਂ ਫੁੱਲ ਕਰੀ ਹੋਈ ਹੈ, ਐ ਜੀ ਕੋਈ ਗੱਲ ਨਹੀਂ ਨਾ ਗੋਲੀ ਓਏ। ਆਹ ਦੇਖੋ ਫੀਡ ਤਾਂ ਜਮਾਂ ਪੋਟੇ ਜਮਾਂ ਡੱਕ ਰੱਖਿਆ। ਦੇਖੋ ਕੀ ਕਰਦੇ ਆ ਇਹ ਬੱਚੇ ਹੁਣ, ਹੈ ਕਿ ਨਹੀਂ।
ਨਵੇਂ ਸੈਟਅਪ ਤੇ ਛੱਡ ਦਿੰਨੇ ਆ ਇਹਨਾਂ ਨੂੰ। ਲਓ ਜੀ, ਜਾਓ ਤੁਸੀਂ ਤਾਂ ਖੁੱਲੇ ਰਹੋ ਉਰੇ, ਵਧੀਆ, ਨਾ ਲੈਣਾ ਨਹੀਂ ਦੇਣਾ ਨਹੀਂ, ਠੀਕ ਹੈ ਕਿ ਨਹੀਂ? ਉੱਥੇ ਵੀ ਯਾਰ ਭੀੜ 'ਚ ਬੈਠੇ ਰਹਿੰਦੇ ਆ, ਇੱਧਰ ਵਧੀਆ, ਨਾਲੇ ਹਵਾ ਕੂਲਰ ਲੱਗ ਰਿਹਾ, ਠੰਡਾ ਕਮਰਾ ਵਧੀਆ। ਤੇ ਬਸ ਚਾਰ ਬੱਚੇ ਚੱਕਾਂਗੇ, ਦੋ ਠਹਿਰ ਕੇ ਚੱਕਾਂਗੇ ਉਹ। ਤੇ ਆਂਡੇ ਚੱਕ ਕੇ ਨਿਸ਼ਾਨੀਆਂ ਲਾਉਂਦੇ ਆ। ਤੇ ਚੋਬਰ ਲਿਆ ਸੀ ਮਾਰਕਰ, ਮਾਰਕਰ ਸਕੈਚ ਕਹਿ ਲਓ, ਮਾਰਕਰ ਕਹਿ ਲਓ ਯਾਰ। ਕਿੱਥੇ ਆ ਸਕੈਚ ਮਾਰਕਰ, ਕਿੱਧਰ ਲੈ ਆ ਰਿਹਾ? ਆ ਕਿੱਥੋਂ ਕੱਢ ਕੇ ਲਿਆਇਆ? ਇਹਦਾ ਪੈਕਟ ਆਉਂਦਾ ਇਹਨਾਂ ਦਾ ਤਾਂ ਓਏ ਸਾਰਾ ਕੋਣ।
ਉਹ ਪਿਆ ਸਾਰਾ।
ਚੱਲ ਕੋਈ ਨਹੀਂ ਜੀ। ਬਾਬੇ ਆਂਡੇ ਚੱਕ ਲਏ, ਨਿਸ਼ਾਨੀਆਂ ਲਾਤੀਆਂ ਤੇ ਚੱਕ ਲਈਆਂ ਤੂੜੀ। ਹੁਣ ਆ ਗੱਟੇ ਦੇ ਇੱਕ ਦਾ ਕੰਮ ਕਰਤਾ, ਉਹ ਵੀ ਦੱਸਦੇ ਆ ਕਿਵੇਂ।
ਇਹਦਾ ਕੰਮ ਕਰਤਾ। ਉਹ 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 ਸਾਰਾ ਉੱਠ ਲਿਆ ਅੰਡੇ ਤੋਂ।
ਗੱਟੇ ਖਤਮ ਹੈ ਗੱਟਾ ਇਹ ਬਸ ਲੈ।
ਚੱਲ ਅੰਦਰ ਤਾੜਨਾ ਹੀ ਆ ਆਪਾਂ ਫਿਰ।
ਤੇ ਦੋ ਆਂਡੇ 'ਚ ਲਾਤੀਆਂ ਨਿਸ਼ਾਨੀਆਂ, ਇੱਕ ਤੇ ਲਿਖਦਾ ਪੀ ਤੇ ਇੱਕ ਤੇ ਲਿਖਦਾ ਬੀ ਮਿੱਤਰੋ, ਠੀਕ ਹੈ ਕਿ ਨਹੀਂ? ਜਿਹੜਾ ਹੈੱਡ ਵਾਲਾ ਆਂਡਾ ਸੀਗਾ, ਤਿੰਨ ਆਂਡੇ ਸੀਗੇ, ਉਹ ਡਿੱਗਿਆ ਰੁੜ ਕੇ ਥੱਲੇ ਡਿੱਗ ਗਿਆ ਤੇ ਆ ਗੋਲੀ ਖਾ ਗਿਆ, ਇਹਨੇ ਕਰਤਾ ਕੰਮ ਫਤਿਹ। ਚਲੋ ਕੋਈ ਨਹੀਂ, ਇੱਕ ਆਂਡਾ ਹੋਰ ਧਰੂਗੀ ਐ ਤਾਂ ਕੋਈ, ਚਲੋ ਕੋਈ ਨਹੀਂ,
ਬਹੁਤ ਹੈ ਇੱਕ ਵਾਰ ਪਾਵਾਂ
ਬਹੁਤ ਬਹੁਤ ਹੈ ਬਸ। ਤੇ ਪੀ ਤੇ ਆ ਗਿਆ ਪਟਿਆਲੇ ਵਾਲੇ ਦਾ ਆਂਡਾ ਤੇ ਆ ਗਿਆ ਭੂਰੂ ਦਾ ਆਂਡਾ ਮਿੱਤਰੋ, ਠੀਕ ਹੈ ਕਿ ਨਹੀਂ?
ਪਿਆਰ ਦੇ ਨਾਲ।
ਲੋ ਜੀ ਮੇਰੇ ਵੀਰੋ, ਪੈਕ ਕਰਦੇ ਹੁਣ ਇਹਨਾਂ ਨੂੰ, ਦੇਖਦੇ ਆ ਖਰਾਬ ਹੁੰਦੇ ਕਿ ਨਹੀਂ, ਨਾਲੇ ਪਤਾ ਲੱਗ ਜੂਗਾ ਵੀ ਆਂਡੇ ਬੱਚੇ ਐਵੇਂ ਨਿਕਲਦੇ ਆ ਕਿ ਨਹੀਂ। ਤੇ ਕੋਈ ਤਾਂ ਕਪਾ ਦੇ ਅੰਦਰ ਹੈ, ਬਾ ਮਾੜੀ ਮਾੜੀ ਪਾ ਦੇ, ਵਾਧੂ ਪਈ ਇਹ ਤਾਂ ਲਗੋ ਦੇ।
ਉੱਤੇ ਪਾਏਂਗੇ ਥੋੜੀ। ਲਗੋ ਦੇ ਅੰਡੇ, ਲਗੋ ਦੇ ਵੈਸੇ।
ਲੈ ਲੋ ਜੀ, ਗੰਢ ਮਾਰਦੇ ਵਧੀਆ।
ਹਲ ਤਾਂ ਹੋਰ ਵੀ ਧਰਨੇ ਨੇ ਚਾਹ।
ਹਾਂ ਬਸ ਇੱਕ ਗੰਢ ਮਾਰ ਕੇ ਧਰ ਦੇ ਉੱਤਲੇ ਖਾਨੇ 'ਚ, ਥੱਲੜੇ 'ਚ ਧਰਦੀ ਯਾਰ, ਥੱਲੜੇ 'ਚ ਧਰਦੀ ਵੀ ਟੁੱਟੇ ਨਾ, ਬਸ ਉਸ ਹਿਸਾਬ ਨਾਲ ਧਰਦੇ ਆ।
ਦੋ ਆਂਡੇ ਹੋਰ ਧਰਨੇ ਨੇ।
ਤੂੜੀ ਵਾਲਾ ਗੱਟਾ ਵੀ ਧਰਦੇ। ਤੇ ਮੈਂ ਅੰਦਰ ਦਿਖਾ ਦਾਂ। ਲੋ ਜੀ, ਇਹ 'ਚ ਰਹਿ ਗਈਆਂ ਜੋੜੀਆਂ ਇੱਕ, ਠੀਕ ਹੈ, ਇੱਕ ਦੋ ਤਿੰਨ, ਤਿੰਨ ਜੋੜੀਆਂ ਰਹਿ ਗਈਆਂ ਉਰੇ। ਤੇ ਇੱਕ ਬੱਚੇ ਪਾਲੀ ਜਾਂਦੀ ਹੈ, ਦੋ ਆਂਡਿਆਂ ਤੇ ਬੈਠੀਆਂ, ਉਹਨਾਂ ਦਾ ਵੀ ਇਲਾਜ ਕਰਦੇ ਆ ਛੇਤੀ। ਬੱਚੇ ਬੁੱਚੇ ਜਿਹੜੀਆਂ ਜਿਹੜੇ ਬੱਚੇ ਪਾਲੀ ਜਾਂਦੀ ਹੈ ਉਹ ਬਸ ਚਾਰ ਪੰਜ ਦਿਨਾਂ ਬਾਅਦ ਉਹ ਵੀ ਤੋੜ ਦਾਂਗੇ।
ਕੰਨ ਖਾ
ਤੇ ਸ਼ਾਖੇ ਵਾਲੀ ਜੋੜੀ ਬੈਠੀ ਹੈ ਇੱਧਰ ਆਂਡਿਆਂ ਤੇ, ਤੇ ਇਹ ਵੀ ਆਂਡਿਆਂ ਤੇ।
ਜੋ ਵੀ ਚੱਕ ਹੀ ਲੈ ਯਾਰ। ਹਾਂ ਭਾਈ ਜੀ,
ਕਿਵੇਂ
ਉਹ ਵੀ ਚੱਕ ਹੀ ਲੈਂਦੇ ਹੁਣ।
ਉਹ ਛੋਟੇ ਨੇ ਯਾਰ ਵਾਲੇ, ਕੋਈ ਨਹੀਂ ਯਾਰ ਕਰ ਲੈਂਦੇ, ਆਪਾਂ ਨੂੰ ਹਜੇ ਕਿਹੜਾ ਉਹਨਾਂ ਦੀ ਲੋੜ ਹੈ, ਉਹਨਾਂ ਨੇ ਆਂਡਾ ਵੀ ਨਹੀਂ ਧਰਿਆ ਹਲੇ ਹਨਾ, ਤਾਂ ਕਰਕੇ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਯਾਰ ਦਵਾਈ ਵੀ ਲੈ ਕੇ ਆਉਂਦੇ ਥੋੜੀ ਜਿਹੀ ਨਾ, ਸਰੀਰ ਜਿਹਾ ਸੈੱਟ ਨਹੀਂ ਹੈਗਾ। ਤੇ ਬਾਕੀ ਬੱਚੇ ਯਾਰ ਛੱਡਤੇ ਸੀ ਆਪਾਂ, ਫੀਡ ਫੂਡ ਫੁੱਲ, ਪੋਟੇ ਜਮਾ ਫੁੱਲ ਨੇ ਡੱਕੇ ਹੋਏ, ਕੋਲੀ ਜੱਗਦੀਆਂ ਸਰੋਂ ਤੇ ਦਾਣੇ ਪਏ ਚ, ਤੇ ਜਮਾ ਸੈੱਟ ਹੈ ਬੱਚੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪੂਰੇ ਪੂਰੀ ਫੀਡ ਕਰ ਰੱਖੀ ਹੈ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਇੱਕ ਵਾਰੀ। ਤੇ ਇਹਨੂੰ ਦੇਖੀਏ, ਇਹ ਇਹਨੂੰ ਵੀ ਕਰੀ ਹੋਈ ਹੈ, ਜਮਾ ਓਕੇ ਆ ਬਾਬਿਓ। ਤੇ ਕੱਲ ਕਰਾਂਗੇ ਆਪਾਂ ਫੀਡ, ਕੱਲ ਦਿਖਾ ਦਾਂਗੇ ਤੁਹਾਨੂੰ ਵੀ ਕਿਵੇਂ ਕਰਾਂਗੇ ਕਿਵੇਂ ਨਹੀਂ। ਤੇ ਫੀਡਰ ਵਾਲਾ ਢੱਕਣ ਮੈਂ ਧਰਿਆ ਸੀ, ਤੂੰ ਚੱਕਿਆ? ਉਹ ਧਰਿਆ ਸੀ ਮੈਂ ਫੀਡਰ ਦਾ ਉਹ
ਕੀ ਅੰਦਰ ਕਰਤਾ ਮੈਂ।
ਚੱਲ ਠੀਕ ਆ, ਕੋਈ ਨਹੀਂ। ਤੇ ਬਾਕੀ ਆ ਘੁੱਗੀਆਂ ਜੀ ਆ ਰਹੀਆਂ, ਦਾਣੇ ਦੂਣੇ ਖਾ ਲੈਂਦੀਆਂ ਉਰੋਂ। ਤੇ ਇੱਧਰੋਂ ਵੀ ਟਰੇਆਂ ਚੱਕਦੀਆਂ। ਬਸ ਇੱਧਰ ਦੋ ਬੱਚੇ ਰਹਿ ਗਏ ਤੇ ਦੋ ਜੋੜੀਆਂ ਆਂਡੇ ਤੇ ਆ। ਆ ਵੀ ਡੋਲ ਹੀ ਨਹੀਂ, ਕੋਈ ਨਹੀਂ, ਆਪੇ ਖਾ ਲੈਣਗੇ। ਤੇ ਆ ਕਬੂਤਰ ਆ ਕਬੂਤਰ ਨੂੰ ਤੰਗ ਬੜਾ ਕਰਦਾ ਯਾਰ। ਚਲੋ ਆਪੇ ਸੈੱਟ ਹੋ ਜੂਗਾ, ਕੋਈ ਨਹੀਂ ਹੁੰਦਾ। ਬੇਲੀ ਲੈ ਚੋਪੜਾ ਫੜ ਰਹੇ। ਪਾਣੀ ਦੇਖ ਲਈ ਉਰੇ ਫੁੱਲ ਹੈ ਕਿ ਨਹੀਂ। ਪਾਣੀ ਦੀ ਬੋਤਲ ਲਿਆ ਚੋਪੜਾ, ਪਾਣੀ ਪਾਈ ਉਰੇ, ਪਾਣੀ ਘੱਟ ਹੈ ਬਹੁਤ ਐਨਾ ਪਾਣੀ ਦਾ। ਲੋ ਜੀ ਭਰਤਾ, ਓਕੇ ਕਰਤੀਆਂ ਰਿਪੋਰਟਾਂ, ਉਰੇ ਲਾ ਦੀਆਂ ਤਾਲਾ। ਇਹ ਖੁੱਡੇ ਦਾ ਕੰਮ ਡਨ ਹੈ। ਤੇ ਉਹ ਦੇਖੀ ਬੱਚਾ ਕਿਵੇਂ ਪੁੱਠਾ ਕਰ ਦਿੰਦਾ ਯਾਰ ਇਹ। ਕਈ ਵਾਰੀ ਕਰਤਾ, ਇੱਕ ਵਾਰੀ ਵੀ ਨਹੀਂ, ਕਈ ਵਾਰੀ।
ਬਿਠਾ ਦੇ, ਬਿਠਾ ਦੇ, ਵਿੱਚ ਵਿੱਚ ਬਿਠਾ ਨਾ, ਡੂੰਗੀ ਥਾਂ 'ਚ ਬਿਠਾ।
ਗਿੱਲਾ ਗਿੱਲਾ ਕਿਵੇਂ ਹੋਇਆ ਉਰੇ? ਡੂੰਘੇ
ਨਹੀਂ ਹੁੰਦਾ, ਡੂੰਗੀ ਥਾਂ 'ਚ ਬਿਠਾ।
ਗਿੱਲਾ ਹੁੰਦਾ ਯਾਰ,
ਐਂ ਕੀ ਹੁੰਦਾ?
ਮੈਂ ਗਿੱਲਾ ਹੋ ਜਾਂਦਾ ਕਈ ਵਾਰੀ, ਮਾਸ ਹੋ ਜਾਂਦਾ।
ਬਿਠਾ ਨਹੀਂ ਨਾ।
ਉਹ ਤਾਂ ਯਾਰ ਇਹ ਇੱਧਰ ਵੀ ਟਰੇ ਚੱਕ ਲਈ। ਤੇ ਉਹ ਬੱਚਾ ਯਾਰ ਬਾਹਲਾ ਹਲਦਾ ਹੈ, ਕਦੇ ਇੱਧਰ ਹੋ ਜਾਊਗਾ, ਕਦੇ ਉੱਧਰ ਹੋ ਜਾਊਗਾ। ਚਲੋ ਕੋਈ ਨਾ, ਆਪੇ ਸੈੱਟ ਕਰ ਲੈਣਗੇ ਕਬੂਤਰ। ਤੇ ਦਵਾਈ ਜੀ ਲੈ ਕੇ ਆਨੇ ਯਾਰ, ਸਰੀਰ ਡਾਊਨ ਜਿਹਾ, ਉੱਠਣ ਨੂੰ ਜੀ ਨਹੀਂ ਕਰਦਾ ਯਾਰ ਬਾਬਿਓ। ਤੇ ਬਾਕੀ ਆ ਜਾਨਵਰ ਵੀ ਬੈਠੇ ਆ, ਇਹਨਾਂ ਵਾਸਤੇ ਪਈ ਹੈ ਕਿ ਨਹੀਂ, ਤਾਂ ਹੀ ਬੈਠੇ ਆ ਇਹ। ਅੱਜ ਕੁਛ ਮਿਲਿਆ ਨਹੀਂ ਖਾਣ ਨੂੰ, ਖੜ ਜਾਓ, ਇਹਨਾਂ ਨੂੰ ਪਾਈ ਜਾਈਏ, ਖਾ ਲੈਣਗੇ ਵਿਚਾਰੇ। ਕੋਲੀ ਅੰਦਰ ਪਈ ਆਪਣੀ, ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ, ਆਪ ਹੀ ਆ ਪਾ ਦਿੰਨੇ ਆ। ਆਇਓ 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 ਆਇਓ। ਲੋ ਜੀ ਬਹੁਤ ਹੈ, ਦੋ ਜਣੇ ਆ। ਕੱਲ ਤੱਕ ਤਾਂ ਮੁੱਕਦੀ ਨਹੀਂ ਇਹਨਾਂ ਨੂੰ, ਕੱਲ ਹੋਰ ਪਾ ਦਾਂਗੇ, ਕੋਈ ਨਹੀਂ। ਇਹਨਾਂ ਨਾਲ ਕਿੱਥੇ ਨਹੀਂ ਆਪਣੇ ਦਾਣੇ ਘਟਦੇ। ਤੇ ਗਲਾਸ ਗਲਾਸ ਕਿਵੇਂ ਯਾਰ, ਭਾਂਡੇ ਵੀ ਬਸ। ਲੈ ਚੋਬਰਾ ਲਾ ਯਾਰ ਗੇਟ, ਇੱਧਰ ਵੀ ਤਾਲਾ ਫਸਾ ਦੇ, ਇੱਧਰ ਵੀ ਤਾਲਾ ਫਸਾ ਦੇ। ਇਹ ਇਹ ਚੱਕ, ਕੁੰਡੀ ਲੱਗੀ ਹੋਈ ਹੈ, ਚੱਕ, ਓਕੇ। ਇਹ ਲਾਤਾ, ਕੂਲਰ ਕਰਤਾ ਬੰਦ ਤੇ ਸਟੂਡੀਓ ਵੀ ਲਾ ਦੇ ਲੋਕ ਆਪਣਾ। ਤੇ ਇੱਧਰ ਲਾਏ ਨਹੀਂ ਹਲੇ ਤਾਲੇ, ਲੈ ਪਹਿਲਾਂ ਸਟੂਡੀਓ ਲਾ ਦੇ, ਕੋਈ ਨਹੀਂ।
ਦਵਾਈ ਲੈਣੇ ਆ ਜਾਏਂਗੇ।
ਹਾਂ, ਲੈ ਆਵਾਂਗੇ ਯਾਰ,
ਰਹਿਣ ਦੋ।
ਲਾ ਦੇ। ਲਓ ਜੀ, ਇੱਧਰ ਵੀ ਚੋਪਰ ਲਾਈ ਜਾਂਦਾ ਤਾਲੇ। ਤੇ ਕਮੈਂਟ ਆ ਰਹੇ ਸੀ ਵੀ ਰੋਜ਼ ਵਲੋਗ ਪਾਇਆ ਕਰੋ, ਤੇ ਕਈ ਵਾਰੀ ਕੰਮ ਆ ਪੈ ਜਾਂਦਾ, ਵਲੋਗ ਨਹੀਂ ਬਣਦਾ ਇਸੇ ਗੱਲੋਂ, ਤਾਂ ਕਰਕੇ ਬਸ ਥੋੜਾ ਹੋ ਜਾਂਦਾ, ਹੋਰ ਕੋਈ ਦਿੱਕਤ ਨਹੀਂ। ਹੁਣ ਕੋਸ਼ਿਸ਼ ਪੂਰੀ ਕਰਦੇ ਹਾਂ ਵੀ ਲਗਾਤਾਰ ਵਲੋਗ ਆਣ ਆਪਣੇ, ਤੇ ਥੋੜਾ ਕੰਮ ਕਰਕੇ ਯਾਰ ਹੋ ਜਾਂਦਾ, ਆਸੇ ਪਾਸੇ ਜਾਣਾ ਪੈ ਜਾਂਦਾ, ਤਾਂ ਕਰਕੇ ਆਸੇ ਪਾਸੇ ਜਾਣਾ ਵੀ ਜ਼ਰੂਰੀ ਹੈ, ਦੇਖਣਾ ਪੈਂਦਾ ਸਾਰਾ ਕੁਝ, ਤਾਂ ਕਰਕੇ। ਬਾਕੀ ਜਿਹੜੇ ਕਮੈਂਟ ਕਰਦੇ ਆ ਭਰਾ, ਦਿਲੋਂ ਸਪੋਰਟ ਕਰਦੇ ਆ, ਉਹਨਾਂ ਨੂੰ ਧੰਨਵਾਦ।
ਆਇਆ ਤੂੰ ਥੱਲੇ ਆਇਆ।
ਤੇ ਬਸ ਆ ਗਿਆ, ਬਸ ਆ ਇਹਨੂੰ ਲਿਆਵਾਂ ਤੇ ਮਿਲਦੇ ਆ ਬਾਬੇ ਬਸ ਕੱਲ ਵਾਲੇ ਵਲੋਗ 'ਚ। ਠੀਕ ਹੈ ਫਿਰ।